ਹੁਣ ਹਾਲਾਤ ਕਿਹੋ ਜਿਹੇ ਨੇ?
ਹਾਲਾਤ ਦੇਖੋ ਜੀ, ਸਾਡੇ 1 ਵਜੇ ਸੂਆ ਟੁੱਟਿਆ ਤੇ ਸਾਨੂੰ ਕਿਸੇ ਸਰਕਾਰ ਨੇ ਤੇ ਕਿਸੇ ਮੰਤਰੀ ਨੇ, ਕਿਸੇ ਨੇ ਆ ਕੇ ਨਹੀਂ ਪੁੱਛਿਆ। ਸਿਰਫ ਇੱਕ ਭਲੇ ਮਨਸਾਈ ਜੈਨ ਐਮਸੀ ਆ ਦੀਪਨਗਰ ਦਾ। ਸਾਡਾ ਐਮਸੀ ਸੀ ਆ ਪੱਕਾ ਸਾਹਿਬ, ਇਹਨੇ ਸਾਡੇ ਕੋਲ ਆ ਕੇ ਪਹੁੰਚਣਾ ਸੀ, ਕਰਨਾ ਸੀ, ਜਮਾਂ ਨਹੀਂ ਆਇਆ। ਹਰ ਵੇਰੀ ਸਾਡਾ ਰਾਤ ਨੂੰ ਹੀ ਟੁੱਟੂਗਾ, ਦਿਨੇ ਕਿਉਂ ਨਹੀਂ ਟੁੱਟਦਾ? ਜਦੋਂ ਰਾਤ ਨੂੰ ਅਸੀਂ ਸੁੱਤੇ ਪਏ ਜਾਂਦੇ, ਦੂਜੀ ਹਾਲਾਤ ਹੋ ਗਈ ਸਾਡੇ ਨਾਲ।
ਬੈੱਡ ਦੇ ਕੰਬਲ, ਚਾਦਰਾਂ, ਕੁੜੀ ਦਾ ਛੂਛਕ ਦੇਣਾ ਸੀ ਜੀ, ਉਹ ਸਾਰਾ ਭਿੱਜ ਚੁੱਕਿਆ ਸਮਾਨ ਪਾਣੀ 'ਚ, 6-6, 7-7 ਫੁੱਟ ਪਾਣੀ ਸੀ।
ਘਰਾਂ ਦਾ ਬਹੁਤ ਨੁਕਸਾਨ ਹੋਇਆ ਜੀ, ਸਾਰੇ ਪਾਟੇ ਪਏ ਨੇ, ਕਿਸੇ ਦੀ ਕੰਧ ਡਿੱਗ ਪਈ, ਕਿਸੇ ਦਾ ਕੁਛ ਡਿੱਗ ਪਿਆ, ਕਿਸੇ ਦਾ ਮਕਾਨ ਡਿੱਗ ਪਿਆ ਜੀ ਹੁਣ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। 9 ਤਰੀਕ ਦੀ ਰਾਤ ਨੂੰ ਸਾਈ ਨਗਰ ਮਹੱਲੇ ਦੇ ਵਿੱਚ ਜਿਹੜਾ ਇੱਕ ਸੂਆ ਰਾਤ ਨੂੰ ਟੁੱਟ ਗਿਆ ਸੀ, ਜਿਸ ਤੋਂ ਬਾਅਦ ਜਿਹੜੇ ਹਾਲਾਤ ਆ ਉਹ ਬਹੁਤ ਬਦ ਤੋਂ ਬਦਤਰ ਹੋ ਗਏ ਸਨ। ਪੂਰੇ ਇਲਾਕੇ ਦੇ ਜਿਹੜੇ ਲੋਕ ਆ ਉਹ ਸੜਕਾਂ ਤੇ ਆ ਗਏ ਸਨ, ਕੋਠਿਆਂ ਤੇ ਚੜ੍ਹ ਗਏ ਸਨ, ਕਿਉਂਕਿ ਪੂਰੇ ਹੀ ਇਲਾਕੇ ਦੇ ਘਰਾਂ ਦੇ ਵਿੱਚ ਪਾਣੀ ਭਰ ਗਿਆ ਸੀ, ਜਿਸ ਨੂੰ ਲੈ ਕੇ ਬੇਸ਼ੱਕ ਪਾਣੀ ਅੱਗੇ ਨਾਲੋਂ ਘਟ ਗਿਆ, ਉਸੇ ਘਰਾਂ ਦੇ ਅਸੀਂ ਹਾਲਾਤ ਜਾਣਨ ਵਾਸਤੇ ਪਹੁੰਚੇ ਹਾਂ। ਸਾਡੇ ਨਾਲ ਮਾਤਾ ਜੀ ਨੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਸ਼ਾਂਤੀ। 8 ਨੰਬਰ ਗਲੀ ਚ ਰਹਿੰਦੇ।
ਕਿੰਨਾ 8 ਨੰਬਰ ਚ ਰਹਿੰਦੇ?
ਇੱਥੇ ਰਹਿੰਦੇ।
ਹਾਂ, ਹੁਣ ਹਾਲਾਤ ਕਿਹੋ ਜਿਹੇ ਨੇ?
ਹਾਲਾਤ ਦੇਖੋ ਜੀ, ਸਾਡੇ 1 ਵਜੇ ਸੂਆ ਟੁੱਟਿਆ ਤੇ ਸਾਨੂੰ ਕਿਸੇ ਸਰਕਾਰ ਨੇ ਤੇ ਕਿਸੇ ਮੰਤਰੀ ਨੇ, ਕਿਸੇ ਨੇ ਆ ਕੇ ਨਹੀਂ ਪੁੱਛਿਆ। ਸਿਰਫ ਇੱਕ ਭਲੇ ਮਨਸਾਈ ਜੈਨ ਐਮਸੀ ਆ ਦੀਪਨਗਰ ਦਾ ਕਿ ਲੇਕਿਨ ਜਿਹੜਾ ਸਾਡਾ ਐਮਸੀ ਸੀ ਆ ਪੱਕਾ ਸਾਹਿਬ, ਇਹਨੇ ਸਾਡੇ ਕੋਲ ਆ ਕੇ ਪਹੁੰਚਣਾ ਸੀ, ਕਰਨਾ ਸੀ, ਜਮਾਂ ਨਹੀਂ ਆਇਆ। ਕੋਈ ਦੂਜਾ ਕਿਸੇ ਨੇ ਆ ਕੇ ਨਹੀਂ ਪੁੱਛਿਆ। ਸਮਾਂ ਦੇ ਜਿਨ੍ਹਾਂ ਦੇ ਘਰ ਡਿੱਗਦੇ ਸੀ, ਉਹਨਾਂ ਨੇ ਵਿਚਾਰਿਆਂ ਨੇ ਆਪ ਮੁੰਡਿਆਂ ਨਾਲ ਰਲ ਕੇ ਸਾਰਿਆਂ ਨੇ, ਕਿਸੇ ਨੇ ਕੁਛ ਕੀਤਾ, ਕਿਸੇ ਨੇ। ਤੇ ਆਹ ਸਾਡੀ ਦੇਖੋ ਹਾਲਾਤ ਇਹੋ ਜਿਹੀ ਹੋਈ ਪਈ ਹੈ ਕਿ ਹੁਣ ਸਾਡਾ ਜਿਹੜੀਆਂ ਕਿਸੇ ਨੇ ਦਿਹਾੜੀ ਕਰਕੇ ਇੱਕ ਇੱਕ ਘਰ ਪਾਇਆ, ਉਹ ਵੀ ਸਾਰੀਆਂ ਤੇੜਾਂ ਆ ਗਈਆਂ ਤੇ ਕਿਸੇ ਦਾ ਡਿੱਗ ਗਿਆ। ਤੇ ਜੇ ਕਿਸੇ ਨੇ ਦਿਹਾੜੀ ਕਰਕੇ ਕੋਈ ਮਾੜਾ ਮੋਟਾ ਸਮਾਨ ਬਣਾਇਆ ਤਾਂ ਉਹ ਕਿਸੇ ਦਾ ਫਰਿੱਜ ਖਰਾਬ ਹੋਇਆ ਪਿਆ, ਕਿਸੇ ਦਾ ਟੀਵੀ ਖਰਾਬ ਹੋ ਗਿਆ, ਕਿਸੇ ਦਾ ਕੁਛ ਹੋ ਗਿਆ। ਇੱਕ ਜਨਾਨੀ ਬੁੜੀ ਜਮਾਂ ਮੰਜੇ ਤੇ ਪਈ ਸੀ, ਉਹ ਪਤਾ ਨਹੀਂ ਅੱਜ ਸਵੇਰ ਚ ਮੁੱਕ ਜੇ। ਉਹਨੂੰ ਆਇਆ ਜਾਂ ਅਟੈਕ ਹੋਇਆ ਤੇ ਕਿਸੇ ਨੇ ਕੱਢੀ ਵੀ ਨਹੀਂ, ਕੋਈ ਆਇਆ ਵੀ ਨਹੀਂ। ਤੁਹਾਡੇ ਕੋਲ ਅਸੀਂ ਵੀਡੀਓ ਵੀ ਦਿਖਾਵਾਂਗੇ, ਮੰਜੇ ਦੇ ਉੱਤੇ ਪਈ ਆ। ਉਹਨੂੰ ਫਿਰ ਮੁੰਡਿਆਂ ਨੇ ਚੱਕ ਕੇ ਮੰਜੇ ਤੇ ਬਾਹਰ ਕੱਢੀ ਤੇ ਉਹਨੂੰ ਅਸੀਂ ਪੁੱਛੋ ਪੁਚਾਈ ਵੀ ਭਾਈ ਇਹਦਾ ਤੁਸੀਂ ਉੱਥੇ ਦੇਖਭਾਲ ਕਰੋ, ਅਸੀਂ ਇੱਥੇ ਕੀ ਕਰੀਏ।
ਜਦੋਂ ਵੋਟਾਂ ਹੁੰਦੀਆਂ ਨਾ, ਵੱਡੇ ਵੱਡੇ ਲੀਡਰ,
ਮੈਂ ਦੱਸਦੀ ਹਾਂ ਤੁਹਾਨੂੰ ਇਹ ਗੱਲ।
ਜਦੋਂ ਤਾਂ ਲੈਣੀਆਂ ਹੁੰਦੀਆਂ ਵੋਟਾਂ, ਉਦੋਂ ਤਾਂ ਕਹਿ ਦਿੰਦੇ ਆ ਵੀ ਇੱਥੇ ਬੰਦੇ ਬਸ ਹੀ ਜਾਂਦੇ ਆ, ਤੇ ਜਦੋਂ ਇਹ ਵੋਟਾਂ ਲੈ ਕੇ ਵਗ ਜਾਂਦੇ ਆ, ਚਾਹੇ ਕੋਈ ਸਰਕਾਰ ਹੋਵੇ, ਮੈਂ ਇਹ ਨਹੀਂ ਆਖਦੀ, ਸਭ ਸਰਕਾਰਾਂ ਨੇ ਸਾਡੇ ਨਾਲ ਇਹੀ ਵਿਤਕਰਾ ਕੀਤਾ ਤੇ ਮਤੇਰ ਮਾਂ ਵਾਲਾ ਸਾਡੇ ਨਾਲ ਹੋ ਰਿਹਾ। ਵਕਫ ਬੋਰਡ ਤਾਂ ਸਾਰਾ ਬਠਿੰਡਾ ਹੀ ਆ, ਇਹ ਲਹਿਦਾ ਹੋ ਗਿਆ। ਹਰ ਵੇਰੀ ਸਾਡਾ ਰਾਤ ਨੂੰ ਹੀ ਟੁੱਟੂਗਾ, ਦਿਨੇ ਕਿਉਂ ਨਹੀਂ ਟੁੱਟਦਾ? ਜਦੋਂ ਰਾਤ ਨੂੰ ਅਸੀਂ ਸੁੱਤੇ ਪਏ ਜਾਂਦੇ, ਦੂਜੀ ਹਾਲਾਤ ਹੋ ਗਈ ਸਾਡੇ ਨਾਲ। ਉਦੋਂ ਵੀ ਇਹਨਾਂ ਨੇ ਸਾਨੂੰ ਕਿਸੇ ਨੇ ਨਹੀਂ ਕਿਹਾ ਵੀ ਤੁਹਾਡਾ ਕੀ ਨੁਕਸਾਨ ਹੋਇਆ, ਤੁਹਾਨੂੰ ਅਸੀਂ ਕੀ ਦੇਵਾਂਗੇ। ਆਖਣਗੇ ਬਗੈਰ ਕਾਨੂੰਨੀ ਆ। ਵਕਫ ਬੋਰਡ ਤਾਂ ਸਾਰਾ ਹੀ ਆ, ਬਗੈਰ ਕਾਨੂੰਨੀ ਕਿਵੇਂ ਹੋ ਗਿਆ ਇਹ?
ਨਹੀਂ, ਜਦੋਂ ਉਹ ਤਾਂ ਗੈਰ ਕਾਨੂੰਨੀ ਆ, ਜਦੋਂ ਵੋਟਾਂ ਲੈਣੀਆਂ ਹੁੰਦੀਆਂ।
ਵੋਟਾਂ ਉਹਨਾਂ ਲੈਣੀਆਂ ਹੁੰਦੀਆਂ ਤੇ ਉਦੋਂ ਸਾਡੀ ਕਾਨੂੰਨ ਬਣ ਜਾਂਦਾ। ਹੁਣ ਵੀ ਮੈਂ ਕਿਹਾ ਸੀਗਾ, ਮਤਲਬ ਇੱਥੋਂ ਦਾ ਜਿਹੜਾ ਐਮਐਲਏ, ਮੈਂ ਉਹਨੂੰ ਕਿਹਾ ਵੀ ਉਦੋਂ ਸਾਡਾ ਕਾਨੂੰਨ ਬਣ ਜਾਂਦਾ ਜੇ ਸਾਡੇ ਕੋਲ ਵੋਟਾਂ ਲੈਣ ਆਉਂਦੇ ਗਰੀਬਾਂ ਕੋਲ। ਜੇ ਅਸੀਂ ਐਨੇ ਹੀ ਹੋਈਏ ਤੇ ਫਿਰ ਅਸੀਂ ਗਣਪਤੀ ਸੀਸ ਮਹਿਲ ਚ ਨਾ ਲਈਏ। ਹੁਣ ਅਸੀਂ ਕੀ ਕਰੀਏ ਦੱਸੋ? ਹੁਣ ਮੇਰੀ ਤਾਂ ਇਹੀ ਬੇਨਤੀ ਹੈ ਵੀ ਜਿਨ੍ਹਾਂ ਦੀ ਇਸ ਟਾਈਮ ਮੌਜੂਦਾ ਸਰਕਾਰ ਆ, ਉਹ ਸਾਡੀ ਸੁਣੀ ਜਾਵੇ, ਕੋਈ ਸਾਡਾ ਸੀਵਰ ਪਾਉਣ, ਕੋਈ ਸਾਡੀ ਹੈਲਪ ਕਰਨ, ਕੋਈ ਜਿਹੜੀ ਰੰਡੀ ਤੀਵੀਂ ਆ ਉਹ ਕਿੱਥੋਂ ਪਾਲੂਗੀ? ਜਿਹਦੇ ਸਿਰ ਤੇ ਬੰਦਾ ਹੀ ਹੈ ਨਹੀਂ, ਉਹ ਕੀ ਕਰੂਗੀ?
ਤੇ ਹੁਣ ਪਾਣੀ ਕਿੰਨਾ ਕੁ ਨਿਕਲ ਚੁੱਕਿਆ ਤੇ ਨੁਕਸਾਨ ਲੋਕਾਂ ਦਾ ਕਿੰਨਾ ਹੋਇਆ?
ਬਹੁਤ ਹੋ ਗਿਆ ਜੀ, ਕਿਸੇ ਦੇ ਘਰ ਢਹਿ ਗਏ, ਕਿਸੇ ਦਾ ਫਰਿੱਜ, ਕਿਸੇ ਦਾ ਕੂਲਰ, ਤੇੜਾਂ ਆ ਗਈਆਂ। ਜਦੋਂ ਸੁੱਕੂਗਾ ਹੁਣ ਤੇੜਾਂ ਤਾਂ ਆਉਣਗੇ। ਸਾਰਾ ਜਾ ਕੇ ਅੰਦਰ ਪਾਣੀ ਭਰ ਗਿਆ, ਬੁਰਾ ਹਾਲ ਸਾਡੇ ਹਾਲਾਤਾਂ ਦਾ। ਪਰ ਇਹ ਭਗਵੰਤ ਮਾਨ ਕੋਲ ਜੇ ਗੱਲ ਪਹੁੰਚੀ ਜਾਵੇ ਤਾਂ ਪਹੁੰਚਾਉਣ। ਤੁਹਾਡਾ ਵੀ ਧੰਨ ਭਾਗ ਆ ਜਿਹੜੇ ਤੁਸੀਂ ਮੀਡੀਆ ਵਾਲੇ ਆਏ ਹੋ ਤੇ ਸਾਡੀ ਇਹ ਦੁੱਖ ਸੁੱਖ ਦੀ ਗੱਲ ਜ਼ਰੂਰ ਪਹੁੰਚਾਓ ਵੀ ਸਾਡਾ ਕੋਈ ਇੱਥੇ ਹੱਲ ਕਰਨ। ਇੱਥੇ ਵਕਫ ਬੋਰਡ ਹੈਗਾ ਨਾ, ਇਹ ਸਾਡੀਆਂ ਗਲੀਆਂ ਦੇਖਣ ਨਾ ਇਹ ਦੇਖਣ। ਅੱਛਾ, ਵਕਫ ਬੋਰਡ ਕਹੂਗਾ ਨਾ ਟਰਾਲੀ ਮਿੱਟੀ ਦੀ ਨਹੀਂ ਸਟਾਉਣੀ, ਭਾਵੇਂ ਇੱਥੇ ਜਵਾਕ ਸਾਡਾ ਮਰ ਜੇ ਕੋਈ, ਇੱਥੇ ਇਹ ਨਹੀਂ ਕਰਨਾ। ਬਸ ਦੱਸੋ, ਇਹਨਾਂ ਨੇ ਉੱਥੇ ਸਿਕਿਉਰਿਟੀ ਗਾਰਡ ਬਿਠਾ ਰੱਖੇ, ਉਹ ਸਾਡੀ ਟਰਾਲੀ ਵੀ ਨਹੀਂ ਟੱਪਣ ਦਿੰਦੇ, ਕਿੱਧਰ ਨੂੰ ਜਾਈਏ?
ਨਹੀਂ, ਸਰਕਾਰ ਨੂੰ ਲੱਗਦਾ ਵੀ ਰਹਿਣ ਦਾ ਇੰਤਜ਼ਾਮ, ਜੇ ਇੱਥੇ ਨਹੀਂ ਰਹਿਣ ਦੇਣਾ ਫਿਰ ਸਰਕਾਰ ਕਿਤੇ ਕਰਦੇ ਵੀ ਰਹਿਣ ਦਾ ਇੰਤਜ਼ਾਮ।
ਤੇ ਜਿਹੜਾ ਸਾਰੇ ਬਠਿੰਡੇ 'ਚ ਵਕਫ ਬੋਰਡ ਆ, ਕਿਤੇ ਕਿਤੇ ਦੇਖੋ, ਕਿੱਥੇ ਵਕਫ ਬੋਰਡ ਨਹੀਂ ਹੈਗਾ। ਜੇ ਤੇ ਮਤਲਬ ਚੰਗੀਆਂ ਕੋਠੀਆਂ ਵਾਲੇ ਰਹਿ ਸਕਦੇ ਤੇ ਗਰੀਬ ਕਿੱਧਰ ਜਾਣ? ਉਹ ਕਿੱਧਰ ਜਾਣ? ਉਹ ਕਿੱਥੋਂ ਨਹੀਂ ਕੋਠੀਆਂ ਪਾਈਆਂ ਜਾਂਦੀਆਂ? ਸਾਡੇ ਕੋਲ ਕੋਈ ਪ੍ਰਾਪਰਟੀਆਂ ਨਹੀਂ, ਅਸੀਂ ਕਾਹਦੇ ਨਾਲ ਪਾਈਏ? ਇਹ ਸਰਕਾਰੀ ਨੌਕਰੀਆਂ ਦਿੱਤੀਆਂ ਸਾਨੂੰ, ਅਸੀਂ ਦਿਹਾੜੀ ਵਾਲੇ ਬੰਦੇ ਆ।
ਤੁਸੀਂ ਗੱਲ ਕਹੀ ਸੀ ਵੀ ਸੂਆ ਰਾਤ ਨੂੰ ਹੀ ਟੁੱਟਦਾ,
ਰਾਤ ਨੂੰ ਹੀ ਟੁੱਟਦਾ, ਦੂਜਾ ਹਾਲਤ ਹੋ ਗਈ
ਕੀ ਲੱਗਦਾ, ਕੀ ਸ਼ੰਕਾ ਕੀ ਹੈ ਤੁਹਾਡੀ?
ਸ਼ੰਕਾ ਆਹੀ ਹੈ ਵੀ ਰਾਤ ਨੂੰ ਕਿਉਂ ਟੁੱਟਦਾ, ਕਿਸ ਕਾਰਨ ਤੋਂ ਟੁੱਟਦਾ, ਕਿਉਂ ਤੋੜਦੇ ਆ? ਇਹ ਬਿਨਾਂ ਗੱਲ ਤੋਂ, ਸ਼ਰਾਰਤ ਤੋਂ ਬਿਨਾਂ ਨਹੀਂ ਟੁੱਟਦਾ। ਅਸੀਂ ਤਾਂ ਇਹੀ ਕਹਿੰਦੇ ਆ ਵੀ ਰਾਤ ਨੂੰ ਟੁੱਟਦਾ, ਹਰ ਵੇਰੀ ਰਾਤ ਨੂੰ ਟੁੱਟਦਾ।
ਸੋ ਇਹਨਾਂ ਨੇ ਜਿਹੜੇ ਮੁਹੱਲਾ ਨਿਵਾਸੀ ਨੇ, ਉਹਨਾਂ ਨੇ ਕਿਹਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਜਿਹੜੀਆਂ ਤਰੇੜਾਂ ਵੀ ਆ ਗਈਆਂ। ਹੋਰ ਵੀ ਜਿਹੜੇ ਮੁਹੱਲੇ ਦੇ ਵਾਸੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ, ਪਰ ਨਾਲ ਹੀ ਉਹਨਾਂ ਨੇ ਸੂਆ ਟੁੱਟਣ ਨੂੰ ਲੈ ਕੇ ਵੀ ਸ਼ੰਕਾ ਜਤਾਈ। ਉਹਨਾਂ ਨੇ ਕਿਹਾ ਪਿਛਲੇ ਸਮੇਂ ਵਿੱਚ ਵੀ ਜਿਹੜਾ ਸੂਆ ਟੁੱਟਿਆ ਸੀ ਉਹ ਰਾਤ ਨੂੰ ਹੀ ਟੁੱਟਿਆ ਸੀ ਤੇ ਇਸ ਵਾਰ ਵੀ ਰਾਤ ਨੂੰ ਹੀ ਟੁੱਟਦਾ, ਯਾਨੀ ਉਹ ਉਹਨਾਂ ਵੱਲੋਂ ਸ਼ੰਕਾ ਜਤਾਈ ਆ ਵੀ ਲੱਗਦਾ ਕਿਸੇ ਨਾ ਕਿਸੇ ਦੀ ਸ਼ਰਾਰਤ ਕੀਤੀ ਜਾਂਦੀ ਆ। ਹਾਲਾਂਕਿ ਇਸ ਮਾਮਲੇ ਦੀ ਅਧਿਕਾਰੀਆਂ ਵੱਲੋਂ, ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ, ਸਰਕਾਰ ਵੱਲੋਂ ਜਾਂਚ ਜ਼ਰੂਰ ਕਰਨੀ ਚਾਹੀਦੀ ਹੈ। ਲੋਕਾਂ ਦਾ ਸ਼ੰਕਾ ਜ਼ਰੂਰ ਕਰਨਾ ਚਾਹੀਦਾ। ਤੇ ਦੂਸਰੇ ਪਾਸੇ ਉਹਨਾਂ ਨੇ ਮੰਗ ਕੀਤੀ ਆ ਕਿ ਜਿਹੜਾ ਨੁਕਸਾਨ ਹੋਇਆ ਘਰਾਂ ਦਾ, ਨਵੇਂ ਵੀ ਕਈਆਂ ਨੇ ਕੰਮ ਚੱਲ ਹੀ ਰਿਹਾ ਸੀ, ਉਹਨਾਂ ਦੇ ਘਰਾਂ ਵਿੱਚ ਤਰੇੜਾਂ ਪੈ ਗਈਆਂ ਤੇ ਨੁਕਸਾਨ ਫਰਿੱਜਾਂ ਦਾ ਜਾਂ ਹੋਰ, ਕਿਉਂਕਿ ਬਹੁਤ ਗਿਣਤੀ ਆ ਜਿਹੜਾ ਲੋਕ ਮਜ਼ਦੂਰ ਵਰਗ ਰਹਿੰਦੇ ਨੇ ਤੇ ਦਿਹਾੜੀਦਾਰ ਕਾਰਨ ਕਰਕੇ ਉਹਨਾਂ ਦਾ ਜਿਹੜਾ ਬਹੁਤਾ ਸਾਧਨ ਵੀ ਨਹੀਂ ਹੈ। ਤੇ ਉਹਨਾਂ ਨੇ ਕਿਹਾ ਸਰਕਾਰ ਤੋਂ ਮੰਗ ਕੀਤੀ ਆ ਵੀ ਜਿਹੜਾ ਸਾਡਾ ਇਹ ਮੁਆਵਜ਼ਾ ਦਿੱਤਾ ਜਾਵੇ ਜਾਂ ਕੋਈ ਹੈਲਪ ਕੀਤੀ ਜਾਵੇ। ਹੋਰ ਮੁਹੱਲੇ ਦੇ ਵਾਸੀ ਕੀ ਕਹਿੰਦੇ ਨੇ, ਆਓ ਸੁਣਦੇ ਹਾਂ। ਕੀ ਨਾਮ ਹੈ ਤੇ ਕਿਹੜਾ ਏਰੀਆ, ਕਿਹੜਾ ਏਰੀਆ ਹੈ?
ਮੇਰਾ ਨਾਮ ਰਾਜਪਾਲ ਹੈ ਜੀ। ਇਹ ਸਾਈ ਨਗਰ ਗਲੀ ਨੰਬਰ 6 ਦੇ ਕੋਲ ਖੜੇ ਨੇ ਜੀ।
ਕੀ ਮਾਮਲਾ ਜਿਹੜਾ ਹੋਇਆ ਸੀਗਾ, ਉਸ ਨੂੰ ਲੈ ਕੇ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਰਾਜਨੀਤਿਕ ਲੀਡਰ ਪਹੁੰਚੇ ਨੇ?
ਰਾਜਨੀਤੀ ਲੀਡਰ ਤੇ ਪ੍ਰਸ਼ਾਸਨ ਆਏ ਸੀਗੇ ਤੇ ਐਮਐਲਏ ਸਾਹਿਬ ਵੀ ਲੋਕਾਂ ਨੂੰ ਮਿਲੇ ਅੱਜ। ਉਹਨਾਂ ਨਾਲ ਵੱਲੋਂ ਕੋਈ ਠੋਸ ਮਤਲਬ ਵਿਸ਼ਵਾਸ ਨਹੀਂ ਹੈ ਸਾਨੂੰ, ਕਿਉਂਕਿ ਉਹਨਾਂ ਦਾ ਵੱਲੋਂ ਇਹੀ ਕਹਿਣਾ ਹੈ ਵੀ ਕੱਲ ਮੈਨੂੰ 9 ਵਜੇ ਮਿਲੋ, ਦੋ ਬੰਦੇ ਆ ਕੇ, ਉਹ ਵੀ ਲਿਖਤੀ ਤੌਰ ਤੇ ਦਿਓ, ਕਿਉਂਕਿ ਲਿਖਤੀ ਤੌਰ ਦੇਣ ਦਾ ਕੋਈ ਇਸ ਟਾਈਮ ਕੋਈ ਵਜੂਦ ਹੀ ਨਹੀਂ ਬਣਦਾ, ਕਿਉਂਕਿ ਲੋਕਾਂ ਦੇ ਘਰਾਂ ਦੇ ਤੇੜਾਂ ਆ ਚੁੱਕੀਆਂ, ਈਵਨ ਕੀ ਹੈ ਸਾਰੇ ਹੀ ਮਹੱਲੇ ਦੇ ਵਿੱਚ ਤੇੜਾਂ ਆ ਚੁੱਕੀਆਂ ਹੋਈਆਂ ਘਰਾਂ ਨੂੰ, ਕਿਉਂਕਿ ਲਿਖ ਕੇ ਦੇਣ ਦਾ ਵਜੂਦ ਹੀ ਕੋਈ ਨਹੀਂ ਬਣਦਾ ਹੈਗਾ, ਕਿਉਂਕਿ ਐਮਐਲਏ ਸਾਹਿਬ ਖੁਦ ਮੌਕਾ ਦੇ ਕੇ ਗਿਆ, ਇਹਦੇ 'ਚ ਲਿਖ ਕੇ ਦੇਣ ਦਾ ਕੋਈ ਵੀ ਮਤਲਬ ਗੱਲ ਨਹੀਂ ਬਣਦੀ।
ਨਹੀਂ, ਜੇ ਐਸਟੀਮੇਟ ਆ ਉਹ ਤਾਂ ਹੀ ਲੱਗੂਗਾ, ਤੁਹਾਡੇ ਘਰ 'ਚ ਨੁਕਸਾਨ ਕੀ ਹੋਇਆ ਐਮਐਲਏ ਸਾਹਿਬ ਨੂੰ ਤਾਂ ਕੀ ਪਤਾ, ਤੁਸੀਂ ਦੱਸੋਗੇ ਨਾ ਉਹਨਾਂ ਨੂੰ ਲਿਖ ਕੇ ਦਿਓ, ਫੇਰ ਹੀ ਸਰਕਾਰ ਉਹਦੀ ਭਰਪਾਈ ਕਰੂ।
ਸਰ, ਉਹ ਪ੍ਰਭਾਵਿਤ ਤਾਂ ਐਸਡੀਐਮ ਨੂੰ ਕਹਿੰਦਾ ਵੀ ਮੌਕਾ ਦੱਸਾਂਗੇ, ਭੇਜਾਂਗੇ, ਐਸਡੀਐਮ ਨੂੰ ਭੇਜਾਂਗੇ ਕਾਰਵਾਈ ਵੀ, ਕਾਰਵਾਈ ਤਾਂ ਉਹ ਵੀ ਭੇਜ ਸਕਦੇ ਨੇ ਜੀ ਉਹ ਪ੍ਰਸ਼ਾਸਨ ਨੂੰ ਵੀ, ਪ੍ਰਸ਼ਾਸਨ ਦੇਖੇ ਵੀ ਹਾਲਾਤ ਨਹੀਂ ਹੈ ਨਾ ਜੀ। ਗੱਲ ਸੁਣੋ, ਇਸ ਟਾਈਮ ਸਾਨੂੰ ਐਮਐਲਏ ਇਹ ਗੱਲ ਨਹੀਂ ਕਹਿ ਸਕਦਾ ਵੀ ਯਾਰ ਤੁਸੀਂ ਸਾਨੂੰ ਲਿਖ ਕੇ ਦਿਓ। ਲਿਖ ਕੇ
ਤੁਸੀਂ ਕੀ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਹੋਵੇ?
ਅਸੀਂ ਇਹ ਕਹਿੰਦੇ ਵੀ ਐਮਐਲਏ ਸਾਹਿਬ ਖੁਦ ਆਵੇ, ਆਪਣੀ ਟੀਮ ਨੂੰ ਭੇਜੇ, ਅਗਲੇ ਪ੍ਰਸ਼ਾਸਨ ਨੂੰ ਭੇਜੇ ਵੀ ਜਾ ਕੇ ਦੇਖੋ ਵੀ ਲੋਕਾਂ ਦਾ ਕੀ ਹਾਲ ਹੈ।
ਲੋਕ ਘਰਾਂ 'ਚ ਰਹਿਣਾ ਸ਼ੁਰੂ ਕਰਤਾ ਕਿ ਨਹੀਂ ਹਜੇ?
ਅਜੀ ਲੋਕ ਘਰਾਂ ਦੇ ਵਿੱਚ ਹੀ ਤਾਂ ਮਤਲਬ ਤੁਰੇ ਫਿਰਦੇ ਨੇ, ਪਰ ਗਲੀਆਂ ਦੇ ਹਾਲਾਤ, ਪਾਣੀ ਵੀ ਘੱਟੋ ਘੱਟ ਵੀ 4-4 ਫੁੱਟਾਂ 'ਚ ਵੀ ਤੁਰਿਆ ਫਿਰਦਾ ਨੇ।
ਕਿਹੜੀ ਕਿਹੜੀ ਟੀਮਾਂ ਆਈਆਂ ਇੱਥੇ ਜੇ ਗੱਲ ਕੀਤੀ ਜਾਵੇ?
ਇੱਥੇ ਐਨਡੀਆਰਐਫ ਦੀ ਕੱਲ ਕੋਈ ਟੀਮ ਨਹੀਂ ਆਈ ਹੈ। ਕੱਲ ਸਿਰਫ ਇਰੀਗੇਸ਼ਨ ਡਿਪਾਰਟਮੈਂਟ ਤੇ ਮਤਲਬ B&R ਤੁਰੇ ਫਿਰਦੇ, ਪਰ ਇਹਨਾਂ ਵੱਲੋਂ ਵੀ ਕੋਈ ਠੋਸ ਕਾਰਵਾਈ ਨਹੀਂ ਪਾਣੀ ਦੀ ਕੀਤੀ ਗਈ।
ਸਿਹਤ ਵਿਭਾਗ ਦੀ ਟੀਮ ਹੈ ਜੀ?
ਸਿਹਤ ਵਿਭਾਗ ਦੀ ਟੀਮ ਇੱਥੇ ਹੈਗੀ ਹੈ ਜੀ, ਪੁਲਿਸ ਪ੍ਰਸ਼ਾਸਨ ਵੀ ਜਦੋਂ ਮੌਜੂਦ ਰਹੇ ਇੱਥੇ। ਪਰ ਅਸੀਂ ਇਹ ਗੱਲ ਕਹਿੰਦੇ ਵੀ ਕਿਉਂ ਨਹੀਂ ਐਮਐਲਏ ਸਾਹਿਬ ਜਾਂ ਇਹ ਕਹਿੰਦੇ ਵੀ ਇਹ ਇਰੀਗੇਸ਼ਨ ਡਿਪਾਰਟਮੈਂਟ ਨੇ ਜੇ ਇਹ ਆਪਣਾ ਫਰਜ਼ ਨਿਭਾਇਆ ਹੁੰਦਾ ਤਾਂ ਅੱਜ ਇਹ ਬਸਤੀਆਂ ਨੂੰ ਏਡੀ ਵੱਡੀ ਨੌਬਤ ਨਹੀਂ ਆਉਂਦੀ।
ਕੀ ਕੀ ਸ਼ੰਕਾ ਕੀ ਜਤਾਉਂਦੇ ਹੋ?
ਅਸੀਂ ਸ਼ੰਕਾ ਇਹ ਜਤਾਉਂਦੇ ਵੀ ਇਰੀਗੇਸ਼ਨ ਡਿਪਾਰਟਮੈਂਟ ਦਾ ਸਾਰਾ ਕਸੂਰ ਹੈ। ਜੇ ਇਹਨਾਂ ਨੇ ਮੌਕੇ ਤੇ ਜਦੋਂ ਪਾੜ ਪੈਂਦਾ ਸੀਗਾ, ਜਦੋਂ ਇਹਨਾਂ ਨੇ ਆਪਣੇ ਪੂਰੀ ਰੱਖ ਰਖਾਵ ਨਹਿਰ ਦੀ ਕੀਤੀ ਹੁੰਦੀ ਤੇ ਇਹ ਪਾੜ ਨਹੀਂ ਹੁੰਦਾ ਤਾਂ ਲੋਕਾਂ ਦਾ ਘਰ ਨਹੀਂ ਇਹ ਜਾਂਦੇ। ਪਰ ਅਸੀਂ ਮੈਂ ਆਪਣੇ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵੀ ਤੁਰੰਤ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਮਹਿਕਮੇ ਤੇ ਅਫਸਰਾਂ ਤੇ।
ਠੀਕ ਹੈ।
ਮੇਰਾ ਬੀਨਾ ਰਾਣੀ ਹੈ ਜੀ।
ਕਿਹੜਾ ਇਲਾਕਾ ਤੁਹਾਡਾ?
ਆ 7 ਨੰਬਰ ਗਲੀ ਹੈ ਜੀ। ਹਾਂ, ਮਹੱਲਾ ਸਾਈ ਨਗਰ ਜੀ।
ਮਹੱਲਾ ਕਿਹੜਾ? ਇਹ ਜਿਹੜਾ ਸੂਆ ਟੁੱਟਿਆ ਸੀ, ਕਿੰਨਾ ਕੁ ਨੁਕਸਾਨ ਹੋ ਗਿਆ?
ਵਾਹਵਾ ਨੁਕਸਾਨ ਹੋਇਆ ਜੀ, ਬਹੁਤ ਜ਼ਿਆਦਾ। ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਲੋਕਾਂ ਦਾ। ਕੰਧਾਂ ਡਿੱਗ ਗਈਆਂ, ਘਰ ਡਿੱਗ ਗਏ। ਜਿਨ੍ਹਾਂ ਨੇ ਛੱਤ ਪਾਈ, ਉਹਨਾਂ ਦੀ ਕੋਠੀ ਡਿੱਗ ਗਈ ਹੈ। 6 ਨੰਬਰ 'ਚ ਵੀ ਨੁਕਸਾਨ ਹੋਇਆ, 7 'ਚ ਵੀ ਹੋਇਆ, ਸਾਰਿਆਂ ਦਾ ਨੁਕਸਾਨ ਹੀ ਹੋਇਆ ਜੀ, ਕੋਈ ਨਹੀਂ ਬਚਿਆ।
ਕਿੰਨਾ ਕੁ ਹੋ ਗਿਆ?
ਸਾਡਾ ਤਾਂ ਨਵਾਂ ਸਮਾਨ ਲਿਆ ਕੇ ਰੱਖਿਆ ਸੀ, ਰਜਾਈਆਂ, ਬੈੱਡ, ਬੈੱਡ ਦੇ ਕੰਬਲ, ਚਾਦਰਾਂ, ਕੁੜੀ ਦਾ ਛੂਛਕ ਦੇਣਾ ਸੀ ਜੀ, ਉਹ ਸਾਰਾ ਭਿੱਜ ਚੁੱਕਿਆ ਸਮਾਨ ਪਾਣੀ 'ਚ। 6-6, 7-7 ਫੁੱਟ ਪਾਣੀ ਸੀ ਤੇ ਕੁਝ ਨਹੀਂ ਕੱਢ ਪਾਏ। ਉਸ ਟਾਈਮ ਤਾਂ ਸਾਨੂੰ ਆਪਣੀ ਬਣੀ ਸੀ ਬਈ ਨਿਕਲ ਲੋ ਇੱਥੋਂ।
ਕਿੰਨੇ ਕੁ ਵਜੇ ਪਤਾ ਲੱਗ ਗਿਆ ਸੀ ਜਦੋਂ ਪਾਣੀ ਆਇਆ?
ਆ ਜੀ 1:30, 1:45 ਵਜੇ ਪਤਾ ਲੱਗਿਆ ਸਾਨੂੰ, ਜਦੋਂ ਇਧਰੋਂ ਪਾਣੀ ਆ ਗਿਆ, ਵੜ ਗਿਆ ਅੰਦਰ। ਇਹ ਹਲੇ ਥੋੜਾ ਥੋੜਾ ਹੀ ਆਇਆ ਸੀ। ਮੈਂ ਮੁੰਡੇ ਨੂੰ ਆਖਿਆ, ਮੁੰਡਾ ਗਿਆ ਸੀ ਬਾਹਰ, ਹਿਸਾਰ ਗਿਆ ਸੀ ਕਿਸੇ ਦੇ ਨਾਲ ਗੱਡੀ ਤੇ, ਉਹ ਲੈ ਗਿਆ। ਕਹਿੰਦਾ, ਯਾਰ ਮੈਨੂੰ ਨੀਂਦ ਆਉਂਦੀ ਹੈ, ਤੂੰ ਚੱਲ। ਤੇ ਉਹ ਰੋਟੀ ਖਾ ਕੇ 1:15 ਵਜੇ ਆਇਆ, ਰੋਟੀ ਖਾ ਕੇ ਪੈ ਗਿਆ, ਉਹਨੂੰ ਆ ਗਈ ਨੀਂਦ। ਨੀਂਦ ਆਈ ਹੈ ਤਾਂ ਉਸ ਤੋਂ ਬਾਅਦ ਮੈਂ ਉੱਠੀ ਆ, ਕੁੱਤੇ ਭੌਂਕਣ ਗਲੀ 'ਚ, ਜਗਾਣ ਸਾਰੇ ਆ ਕੇ, ਬਈ ਉੱਠੋ, ਪਾਣੀ ਆ ਗਿਆ, ਪਾਣੀ ਆ ਗਿਆ, ਉੱਠੋ। ਮੈਂ ਮੁੰਡੇ ਦੇ ਚਪੇੜੇ ਮਾਰੇ ਫਿਰ ਦੋ, ਉੱਠੇ ਨਾ ਮੁੰਡਾ। ਫਿਰ ਦੂਜੇ ਦਾ ਹੱਥ ਫੜਿਆ, ਮੈਂ ਕਿਹਾ ਪਾਣੀ ਆ ਗਿਆ। ਕਹਿੰਦਾ, ਮੰਮੀ ਚੱਪਲਾਂ ਚੱਕ ਲੈ, ਹੋਰ ਕੁਝ ਨਹੀਂ ਚੱਕਣਾ ਆਪਾਂ, ਬਸ ਕੁਝ ਨਹੀਂ ਚੱਕਿਆ ਅਸੀਂ। ਅਸੀਂ ਚੜ ਗਏ ਛੱਤ ਤੇ। ਛੱਤ ਤੇ ਚੜ ਕੇ ਔਰ ਇੱਕ ਵਾਰੀ ਤਾਂ ਮੰਜਾ ਅਸੀਂ ਡਾਹ ਲਿਆ ਜੀ ਬਾਹਰ, ਜਦੋਂ ਉਹ ਮੰਜਾ ਵੀ ਭਰ ਗਿਆ ਸਾਡਾ, ਡੁੱਬ ਗਿਆ ਮੰਜਾ ਵੀ। ਫਿਰ ਆਪਣੇ ਪੜੋਸੀਆਂ ਦੇ ਦੋ ਕੁ ਮੰਜੀਆਂ ਦੀ ਥਾਂ ਹੈ ਉੱਚੀ, ਉੱਥੇ ਡਾਹਿਆ ਮੰਜਾ। ਉੱਥੋਂ ਵੀ ਅਸੀਂ ਪੌੜੀ ਲਾ ਕੇ ਔਰ ਪਰਲੀ ਗਲੀ 'ਚ ਉਤਰ ਗਏ ਅਸੀਂ 8 ਨੰਬਰ 'ਚ। ਉਹ ਥੋੜੀ ਜਿਹੀ ਉੱਚੀ ਹੈ, ਬਸ ਉੱਥੇ ਅਸੀਂ ਬੈਠੇ ਆ। ਕੁੱਤਾ ਵੀ ਸਾਡਾ ਅਸੀਂ ਚੜਾ ਲਿਆ, ਕੁੱਤਾ ਪਾਣੀ ਤੋਂ ਡਰਦਾ ਹੈ ਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ? ਜਿਵੇਂ ਨੁਕਸਾਨ ਹੋ ਗਿਆ, ਪਰਿਵਾਰ 'ਚ ਕੌਣ ਕੌਣ ਹੈ, ਕੀ ਕੀ ਕੰਮ ਕਰਦੇ?
ਕੰਮ ਸਾਡਾ ਕੋਈ ਨਹੀਂ, ਬੰਦਾ ਵੀ ਮਰ ਗਿਆ ਜੀ ਮੇਰਾ। ਕੋਈ ਕੰਮ ਨਹੀਂ ਹੈ ਸਾਡੇ ਕੋਲੇ ਬਈ, ਨੌਕਰੀ ਨਹੀਂ ਹੈ ਪੱਕੀ ਜੀ। ਹਾਂ, ਜੋ ਮਿਲ ਜਾਂਦਾ ਵਿਚਾਰਿਆਂ ਨੂੰ।
ਜਵਾਕ ਕੀ ਕਰਦੇ ਨੇ?
ਜਵਾਕ ਇੱਥੇ ਹੁਣੇ ਹੀ ਲੱਗਿਆ ਜੀ ਗੋਦਾਮ 'ਚ ਵਿਚਾਰਾ, ਉਹ ਵੀ, ਉਹਦਾ ਵੀ ਕੰਮ ਨਹੀਂ ਹੈ ਕੋਈ, ਨੌਕਰੀ ਮਿਲੀ ਨਹੀਂ ਨਾ ਮੈਨੂੰ ਪਿਲਸਣ ਲੱਗੀ ਹੈ ਜੀ ਨੌਕਰੀ ਵਾਲੇ ਦੀ।
ਲੀਡਰ ਜਿਵੇਂ ਆਉਂਦੇ ਆ ਵੋਟਾਂ ਵੇਲੇ, ਹੁਣ ਕੋਈ ਆਇਆ?
ਨਹੀਂ ਜੀ, ਕੋਈ ਨਹੀਂ ਆਇਆ ਹਲੇ, ਕੋਈ ਨਹੀਂ ਆਇਆ, ਨਹੀਂ।
ਵੋਟਾਂ ਵੇਲੇ ਆਉਂਦੇ ਨੇ, ਵੋਟਾਂ ਵੇਲੇ।
ਹਾਂ, ਉਹ ਤਾਂ ਵੋਟਾਂ ਮੰਗਣਗੇ, ਉਦੋਂ ਆਂਦੇ ਜਦੋਂ ਲੋੜ ਹੁੰਦੀ ਹੈ। ਉਹ ਕੌਣ ਪੁੱਛਦਾ ਹੈ? ਕੌਣ ਪੁੱਛੂਗਾ ਉਹ?
ਸਾਈ ਨਗਰ ਹੈ ਜੀ, ਡੱਬਵਾਲੀ ਰੋਡ ਤੇ ਏਰੀਆ ਪੈਂਦਾ ਜੀ ਇਹ। ਤੇ ਪਾਣੀ ਨੇ ਬਹੁਤ ਮਾਰ ਕੀਤੀ ਹੈ, ਗਰੀਬਾਂ ਦਾ ਬਹੁਤ ਨੁਕਸਾਨ ਹੋਇਆ ਜੀ। ਸਾਡਾ ਆਪਦਾ ਬਹੁਤ ਨੁਕਸਾਨ ਹੋਇਆ ਜੀ। ਕੰਧ ਪਾੜ ਗਈ ਸਾਰੀ ਜੀ, ਛੱਤ ਡਿੱਗਣ ਵਾਲੀ ਹੈ, ਡਾਟ ਪਾਈ ਹੈ ਸਾਡੇ, ਪਹਿਲਾਂ ਮਸਾਂ ਪਾਈ ਸੀ, ਗਾਰੇ ਚਿਣਾਈ ਕੀਤੀ ਸੀ, ਉਹ ਸਾਰੀ ਕੰਧ ਪਾੜ ਗਈ, ਛੱਤ ਹੀ ਪਾੜ ਗਈ। ਐ ਨਹੀਂ ਪਤਾ ਜੀ ਉਹਦਾ ਕਦੋਂ ਡਿੱਗ ਪਏ। ਜਵਾਕ ਮਸਾਂ ਘਰੋਂ ਕੱਢਿਆ ਜੀ, ਛੋਟੇ ਛੋਟੇ ਜਵਾਕ ਆ ਮੇਰੇ ਭਤੀਜੇ ਆ, ਤੇ ਕੰਮ ਟੇਢਾ ਹੀ ਹੋਇਆ ਪਿਆ ਜੀ ਸਾਰੇ। ਬਸ ਜਿਹੜੇ 8 ਨੰਬਰ ਗਲੀ ਹੈ ਜੀ ਸਾਡੀ ਤੇ ਇੱਕ 9 ਨੰਬਰ ਗਲੀ 'ਚ ਬਹੁਤ ਜ਼ਿਆਦਾ ਮਾਰ ਕੀਤੀ ਹੈ ਜੀ ਘਰ ਪਾਣੀ ਨੇ, 9-9 ਫੁੱਟ ਪਾਣੀ ਚੜ੍ਹ ਗਿਆ ਸੁੱਚਾ ਜੀ।
ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ?
ਪ੍ਰਸ਼ਾਸਨ ਦਾ ਤਾਂ ਜੀ ਕੁਛ ਨਹੀਂ, ਕੁਛ ਨਹੀਂ ਕੀਤਾ ਜੀ ਪ੍ਰਸ਼ਾਸਨ ਨੇ ਤਾਂ। ਗੁਰਦੁਆਰੇ ਚੋਂ ਲੰਗਰ ਆਇਆ ਸੀ ਜੀ, ਹੋਰ ਕੋਈ ਮਦਦਗਾਰ ਆਏ, ਤੁਹਾਡੇ ਵਰਗੇ ਭਾਈ ਆਏ ਸੀਗੇ। ਤੇ ਪ੍ਰਸ਼ਾਸਨ ਦਾ ਜੀ ਕੋਈ ਨਹੀਂ, ਇਕੱਲੇ ਪੁਲਿਸ ਵਾਲੇ ਮੁਲਾਜ਼ਮ ਆਏ ਖੜ੍ਹ ਜਾਂਦੇ ਸੀ ਇੱਥੇ, ਹੋਰ ਕੋਈ ਪ੍ਰਸ਼ਾਸਨ ਨੇ ਕੁਛ ਸਾਨੂੰ ਨਹੀਂ ਕੀਤਾ ਜੀ। ਨਾ ਕੋਈ ਕਿਸ਼ਤੀ ਆਈ ਹੈ, ਨਾ ਕੋਈ ਫਲਾਨਾ।
ਕੰਮ ਕੀ ਕਰਦੇ ਹੋ ਤੁਸੀਂ, ਜੇ ਗੱਲ ਕੀਤੀ ਜਾਵੇ?
ਦਿਹਾੜੀ ਕਰਦੇ।
ਕੰਮ ਫਿਰ ਕੰਮ ਤੇ ਹੁਣ ਛੁੱਟੀ, ਆਪ ਪਾਣੀ ਕੱਢ
ਛੁੱਟੀ ਹੈ ਬਾਈ, ਛੁੱਟੀ। ਹਾਂ ਬਾਈ, ਮੈਂ ਕੰਮ ਕਰਦਾ ਪੱਲੇਦਾਰੀ ਦਾ।
ਦਵਾਈਆਂ ਵਾਲੀ ਫੈਕਟਰੀ 'ਚ ਲੱਗਿਆ ਜੀ ਭਾਰਤ 'ਚ। ਤੇ ਕੰਮ ਤੇ ਤਾਂ ਜੀ ਹੁਣ ਸੂਆ ਟੁੱਟਿਆ 1 ਵਜੇ ਦਾ ਟੁੱਟਿਆ ਰਾਤ ਨੂੰ, ਪਰਸੋਂ ਟੁੱਟਿਆ ਜੀ ਸੂਆ 1 ਵਜੇ ਦਾ। ਤੇ ਰਾਤ ਨੂੰ ਜਦੋਂ ਦੇਖਿਆ, ਉੱਠ ਕੇ ਪਿਸ਼ਾਬ ਕਰਦਾ ਸੀ ਮੈਂ, ਉੱਠ ਕੇ ਦੇਖਿਆ ਮੈਂ ਪਾਣੀ ਭਰਨ ਲੱਗ ਗਿਆ, ਇਹ ਸੂਆ ਟੁੱਟ ਗਿਆ ਜੀ। 3 ਦਿਨ ਹੋ ਗਏ ਮੈਂ ਕੰਮ ਤੇ ਗਿਆ ਨਹੀਂ ਜੀ, ਔਖਾ ਹੀ ਹੋਇਆ ਪਿਆ।
ਤੇ ਫਿਰ ਦਿਹਾੜੀ ਵੀ ਕੱਟੀ ਜਾਊ?
ਦਿਹਾੜੀ ਤਾਂ ਜੀ ਸਾਰਾ ਬਸ ਗਿਆ ਖਤਮ ਆ ਕਹਾਣੀ ਉਹਦਾ ਜੀ। ਜਿਹੜੇ ਕਮਾਵਾਂਗੇ ਰੋਜ਼ ਦੀ ਰੋਜ਼ ਪੈਸੇ ਮਿਲਦੇ ਆ, ਜੇ ਕੰਮ ਤੇ ਜਾਊਂਗਾ ਤਾਂ ਪੈਸੇ ਲਿਆਉਂਗਾ ਤੇ ਨਹੀਂ ਤਾਂ ਮਿੱਟੀ ਹੈ ਜੀ।
ਹੁਣ ਕਿੰਨਾ ਕੁ ਪਾਣੀ ਹੈ ਜਿਹੜਾ ਜਿੱਥੋਂ ਤੁਸੀਂ ਆਏ ਹੋ ਹੁਣ?
ਪਾਣੀ ਤਾਂ ਜੀ ਇਹ ਹੈਗਾ ਜੀ, ਹਜੇ ਮੰਨ ਕੇ ਚਲੋ ਲੱਖ ਦੇ ਨਾਲ ਪਾਣੀ ਤਾਂ ਹੈਗਾ ਜੀ।
ਹੈਗਾ।
ਹੈਗਾ ਜੀ।
ਕਿ ਕੋਈ ਆਇਆ ਇੱਥੇ ਐਨਡੀਆਰਐਫ ਦੀ ਟੀਮ, ਕੋਈ ਪ੍ਰਸ਼ਾਸਨ ਦਾ ਕੋਈ?
ਕੋਈ ਨਹੀਂ, ਕੋਈ ਨਹੀਂ ਜੀ, ਕਿਸੇ ਨੇ ਕੁਝ ਨਹੀਂ ਕੀਤਾ ਜੀ। ਕੋਈ ਵੀ ਪ੍ਰਸ਼ਾਸਨ ਦੀ ਕੋਈ ਟੀਮ ਨਹੀਂ ਆਈ ਜੀ। ਜਿਹੜੇ ਤੁਹਾਡੇ ਵਰਗੇ ਭਾਈ ਭਾਈ ਆ ਲੋਕ, ਉਹਨਾਂ ਨੇ ਸਾਡੀ ਮਦਦ ਕੀਤੀ ਹੈ, ਰੋਟੀ ਖਵਾਈ ਆ ਸਾਨੂੰ, ਲੋਕਾਂ ਨੂੰ ਬਾਹਰ ਲਿਆਇਆ, ਟਰੈਕਟਰਾਂ ਦੇ ਲੋਕੀ ਬਾਹਰ ਆਏ ਆ। ਤੇ ਪ੍ਰਸ਼ਾਸਨ ਦਾ ਜੀ ਕੁਛ ਤੁਹਾਨੂੰ ਕੁਛ ਨਹੀਂ ਕੀਤਾ ਜੀ। ਵੋਟਾਂ ਵੇਲੇ ਇਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਹੁਣ ਦੱਸੋ ਜੀ।
ਕੀ ਨਾਮ ਹੈ ਕੋਈ ਤੁਹਾਡਾ?
ਸੂਰਜ ਭਾਨ ਹੈ ਜੀ।
ਕਿਹੜਾ ਏਰੀਆ ਹੈ?
ਏਰੀਆ 9 ਨੰਬਰ ਗਲੀ ਹੈ ਜੀ, ਏਰੀਆ ਸਾਈ ਨਗਰ ਹੈ ਜੀ ਇਹ।
ਤੇ ਕੀ ਜਿਹੜਾ ਕੱਲ ਪਾਣੀ ਆਇਆ ਸੀ, ਹੁਣ ਕਿਸ ਤਰ੍ਹਾਂ ਦਾ ਪਾਣੀ ਨਿਕਲ ਗਿਆ, ਕਿੰਨਾ ਖੜਾ?
ਲੱਕ ਲੱਕ ਜਿੰਨਾ ਜੀ ਹੈਗਾ ਪਾਣੀ।
ਮਤਲਬ ਹਜੇ ਵੀ ਖੜਾ?
ਹਾਂ ਹਾਂਜੀ, ਖੜਾ, ਘਰ ਛੱਡੀ ਬੈਠੇ, ਦੀਪ ਨਗਰ ਬੈਠੇ ਬੱਚੇ ਮੇਰੇ।
ਤੇ ਪੁਲਿਸ ਅਧਿਕਾਰੀ ਜਾਂ ਕੋਈ ਹੋਰ ਪ੍ਰਸ਼ਾਸਨਿਕ
ਕੋਈ ਵੀ ਨਹੀਂ ਆਇਆ ਜੀ, ਸਾਡੀ ਪਹੁੰਚਿਆ ਵੀ ਨਹੀਂ ਉੱਥੇ ਘਰ ਤੱਕ ਰਿਹਾ ਜੀ, ਚਰਚਾ ਦੇ ਨਾਲ ਹੀ ਹੈ ਘਰ ਆਪਣਾ।
ਕੋਈ ਮਦਦ ਨਹੀਂ ਕੀਤੀ?
ਨਾ, ਕੋਈ ਵੀ ਨਹੀਂ ਆਇਆ ਸਾਡੇ ਘਰੇ ਕੋਲ। ਹਾਂਜੀ। ਜਾਂ
ਨੁਕਸਾਨ ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਇੱਥੇ ਪਰਿਵਾਰ ਰਹਿੰਦਾ ਸੀ, ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਘਰ, ਸਾਡੇ ਘਰ ਦਾ ਜੀ?
ਸਾਰੇ ਘਰਾਂ ਦਾ।
ਸਾਰੇ ਘਰਾਂ ਦਾ ਬਹੁਤ ਨੁਕਸਾਨ ਹੋਇਆ ਜੀ, ਸਾਰੇ ਪਾਟੇ ਪਏ ਨੇ, ਕਿਸੇ ਦੀ ਕੰਧ ਡਿੱਗ ਪਈ, ਕਿਸੇ ਦਾ ਕੁਛ ਡਿੱਗ ਪਿਆ, ਕਿਸੇ ਦਾ ਮਕਾਨ ਡਿੱਗ ਪਿਆ ਜੀ। ਹੁਣ
ਤੇ ਰਾਤ ਕਿੱਥੇ ਕੱਟੀ ਤੁਸੀਂ?
ਰਾਤ ਦੀਪ ਨਗਰ ਜੀ ਅਸੀਂ।
ਨਹੀਂ, ਸਰਕਾਰ ਨੇ ਮੁਆਵਜ਼ੇ
ਘਰ ਛੱਡ ਕੇ ਗਏ ਸੀ।
ਮੁਆਵਜ਼ੇ ਦਾ ਇੰਤਜ਼ਾਮ ਕੀਤਾ ਸਰਕਾਰ ਨੇ ਕੁਝ ਦੇਣ?
ਨਾ, ਕੁਛ ਨਹੀਂ ਕੀਤਾ ਹਜੇ, ਜਮਾ ਕੱਖ ਵੀ ਨਹੀਂ ਕੀਤਾ, ਰੋਟੀਆਂ ਖਾਈ ਜਾਂਦੇ ਬਸ ਲੰਗਰ ਦੀਆਂ, ਹੋਰ ਕੁਛ ਨਹੀਂ ਕੀਤਾ ਜੀ।
ਲੱਗਦਾ ਲੀਡਰ ਜਿਵੇਂ
ਦਿਹਾੜੀ ਕਰਦਾ ਮੈਂ ਜੀ ਇੱਥੇ ਸੀ ਸਮੈਲ ਚ।
ਵੋਟਾਂ ਵੇਲੇ ਲੀਡਰ ਆਉਂਦੇ ਆ, ਵੱਡੇ ਵੱਡੇ
ਹਾਂ, ਆਉਂਦੇ ਨੇ, ਹਾਂ ਜੀ, ਹਾਂ ਜੀ, ਸਾਰਾ ਕੁਛ ਆਉਂਦਾ ਇੱਥੇ ਜੀ, ਵੋਟਾਂ ਲੈ ਜਾਂਦੇ ਨੇ, ਮੁੜ ਕੇ ਬਾਟ ਨਹੀਂ ਪੁੱਛਦੇ ਸਾਡੇ। ਹਾਂ।
ਪਹਿਲਾਂ ਵੀ ਕਹਿੰਦੇ ਸੂਆ ਟੁੱਟੇ ਸੀ ਇੱਥੇ?
ਹਾਂ, ਪਰ ਟੁੱਟੇ 16 16 ਟੁੱਟੇ ਸੀ ਸੂਆ ਪਹਿਲਾਂ ਜੀ।
ਫਿਰ ਉਸ ਤੋਂ ਬਾਅਦ
ਤੇ ਉਸ ਤੋਂ ਬਾਅਦ ਹੁਣ ਟੁੱਟੇ ਹੈ ਕਿ ਕੁਛ ਵੀ ਨਹੀਂ ਕੀਤਾ ਜੀ ਕਿਸੇ ਨੇ।
ਅਣਗਹਿਲੀ ਕਿਹਦੀ ਮੰਨਦੇ ਹੋ?
ਹੈ?
ਕਿਹਦੀ ਗਲਤੀ ਮੰਨਦੇ ਹੋ?
ਗਲਤੀ ਹੁਣ ਸਾਰੇ ਬੰਦੇ ਦੀ, ਕੋਈ ਮੋਢੀ ਤਾਂ ਹੈ ਨਹੀਂ ਸਾਡਾ, ਕੋਈ ਪ੍ਰਧਾਨ ਹੈ ਨਹੀਂ।
ਨਾਮ ਤੇ ਕਿਹੜਾ ਏਰੀਆ ਹੈ, ਕੀ ਗੱਲਬਾਤ ਹੋਈ ਸੀ ਕੱਲ ਦਾ? ਪਾਣੀ ਕਿੰਨਾ ਕੁ ਨਿਕਲਿਆ?
ਨਾਮ ਮੇਰਾ ਨਾਮ ਗੁਰਪ੍ਰੀਤ ਹੈ ਜੀ, ਮੈਂ 9 ਨੰਬਰ ਗਲੀ 'ਚ ਰਹਿਣ ਵਾਲਾ ਵਾਸੀ ਹਾਂ ਇੱਥੋਂ ਦਾ ਜੀ। ਤੁਹਾਡੇ 12 ਵਜੇ ਰਾਤ ਨੂੰ ਸੂਆ ਟੁੱਟਾ ਜੀ ਪਿਛਲੀ ਰਾਤ ਨੂੰ, ਮਤਲਬ ਸਾਰੀ ਰਾਤ ਹੋ ਗਈ, ਸਾਰਾ ਦਿਨ ਹੋ ਗਿਆ, ਮਤਲਬ ਰਾਤ ਵੀ ਨਿਕਲ ਗਈ ਜੀ। ਤੇ ਇੱਥੋਂ ਦਾ ਮਤਲਬ ਹਜੇ ਤੱਕ ਦੇਖ ਲਓ ਤੁਸੀਂ, ਖੁਦ ਹੀ ਲੱਗੇ ਪਏ ਹਾਂ, ਅਸੀਂ ਆਪਦਾ ਕੰਮ ਕਰੀ ਜਾਂਦੇ ਹਾਂ। ਕੋਈ ਪ੍ਰਸ਼ਾਸਨ ਹਜੇ ਤੱਕ ਸਾਡੀ ਕੋਈ ਦੇਖ ਰੇਖ ਕੁਛ ਨਹੀਂ ਹੋ ਰਿਹਾ ਜੀ। ਜੋ ਕੰਮ ਚੱਲ ਰਿਹਾ ਮਤਲਬ ਉਹ ਚੱਲੀ ਜਾਂਦਾ ਆਪਣੇ ਉੱਥੇ ਅਜਨਾਲੇ ਚੱਲੀ ਜਾਂਦਾ ਰਾਏ ਤੇ।
ਅੱਜ ਕਿੰਨਾ ਘੰਟੇ ਹੋ ਚੁੱਕੇ ਨੇਗੇ, ਕਿਸ ਤਰ੍ਹਾਂ ਦੀ ਸੁਵਿਧਾ ਦਿੱਤੀ ਹੈ ਪ੍ਰਸ਼ਾਸਨ ਨੇ ਜੇ ਗੱਲ ਕੀਤੀ ਜਾਵੇ?
ਤੁਸੀਂ ਦੇਖ ਲਓ ਜੀ, 48 ਘੰਟੇ ਹੋ ਗਏ, 72 ਘੰਟੇ ਹੋਣ ਵਾਲੇ ਹੋ ਗਏ ਜੀ। ਦੇਖ ਲਓ ਤੁਹਾਡਾ ਹਜੇ ਤੱਕ ਸਾਡਾ ਪਾਣੀ ਦਾ ਕੋਈ ਨਿਕਾਸ ਨਹੀਂ। ਹਜੇ ਘਰੇ ਜਵਾਕ ਸਾਡੇ ਬਾਹਰ ਤੁਰੇ ਫਿਰਦੇ ਆ ਜੀ।
ਰਾਤ ਕਿੱਥੇ ਕੱਟੀ ਜੀ?
ਰਾਤ ਅਸੀਂ ਜੀ ਰਿਸ਼ਤੇਦਾਰਾਂ ਘਰੇ ਕੱਟ ਕੇ ਆਏ ਹਾਂ।
ਤੇ ਹੁਣ ਤੁਸੀਂ ਜਵਾਕ ਵੀ ਮੋਢੇ ਤੇ ਚੱਕਿਆ ਹੋਇਆ, ਆਪ ਹੀ ਕੰਮ ਕਰੀ ਜਾਂਦੇ?
ਹਾਂਜੀ। ਹਾਂਜੀ। ਹਾਂਜੀ, ਆਪ ਹੀ ਕੰਮ ਕਰੀਏ। ਸਾਨੂੰ ਜਵਾਕ, ਅਸੀਂ ਘਰੇ ਜਾਣਾ, ਮਤਲਬ ਸਾਡੇ ਜਾਣ ਨੂੰ ਕੋਈ ਰਾਸਤਾ ਹੈ ਨਹੀਂ ਸਾਡੇ।
ਕੰਮ ਕੀ ਕਰਦੇ ਹੋ?
ਸਾਡਾ ਕੰਮ ਕਾਰਾਂ ਦਾ, ਇਲੈਕਟ੍ਰੀਸ਼ਨ ਦਾ ਕੰਮ ਆ, ਗੱਡੀਆਂ ਦਾ ਜੀ ਕੰਮ ਕਰਦੇ ਆ।
ਹਾਂਜੀ ਬਜ਼ੁਰਗ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਹਜੂਰਾ ਸਿੰਘ ਹੈ ਜੀ।
ਕਿਹੜਾ ਏਰੀਆ ਹੈ?
ਆਹ ਸਾਈ ਨਗਰ ਹੈ ਜੀ।
ਜਿਹੜਾ ਇੱਕ ਸੂਆ ਟੁੱਟਿਆ ਸੀ, ਉਸ ਨਾਲ ਕੀ ਫਸਲ ਦਾ ਵੀ ਕੋਈ ਨੁਕਸਾਨ ਹੋਇਆ?
ਹਾਂਜੀ, ਆ 4.5 ਏਕੜ ਝੋਨਾ ਡੁੱਬਿਆ ਪਿਆ, ਕਿਸੇ ਨੇ ਪਾਣੀ ਕੱਢਣ ਦਾ ਕੋਈ ਨਾਂ ਨਹੀਂ ਲਿਆ। ਹਾਲ ਤੇ ਸੀਵਰੇਜ ਦਾ ਪਾ ਕੇ ਉਹ ਲਾ ਕੇ ਇੰਜਨ ਕੋਈ ਪੱਖੇ ਲਾ ਕੇ ਪਹੁੰਚੇ ਨਹੀਂ।
ਇਹ ਜ਼ਮੀਨ ਤੁਹਾਡੀ ਆ ਜੀ?
ਮੇਰੇ ਕੋਲ ਠੇਕੇ ਤੇ 62,000 ਨੂੰ ਝੋਨਾ ਲਾਇਆ ਸੀ, ਸਾਰਾ ਸਾਰਾ ਡੁੱਬਿਆ ਪਿਆ ਝੋਨਾ, ਦੇਖ ਲਓ, ਦਿਖੀ ਜਾਂਦਾ ਤੁਹਾਨੂੰ।
ਅੱਛਾ। ਨਹੀਂ, ਉਸ ਏਰੀਏ ਚੋਂ ਪਾਣੀ ਤਾਂ ਨਿਕਲ ਗਿਆ, ਫਿਰ ਇਧਰੋਂ?
ਇਧਰੋਂ ਕਿਸੇ ਨੇ ਆਇਆ ਨਹੀਂ, ਕੋਈ ਪੁੱਛਣ ਹੀ ਨਹੀਂ ਆਇਆ। ਹੁਣ ਮੈਂ ਗਿਆ ਸੀ, ਜਿਹੜੇ ਸੀਵਰ ਲਾਈ ਬੈਠੇ ਆ ਇੰਜਨ ਜੇ, ਕਹਿੰਦੇ ਸਾਡੇ ਇੰਜਨ ਹੀ ਖਰਾਬ ਹੋਏ ਪਏ ਆ, ਪੱਖੇ ਖਰਾਬ ਹੋਏ ਪਏ ਆ। ਮੈਂ ਕਿਹਾ ਇੱਕ ਅੱਧਾ ਤਾਂ ਲਾ ਕੇ ਸੀਵਰੇਜ ਕਾਪੀ ਮੇਰਾ ਪਾਣੀ ਕੱਢ ਦਿਓ, ਇਹਦਾ ਬਾਂਹ ਚੋਂ ਚੱਲ ਝੋਨਾ ਬਾਜੇ ਕੋਈ ਨਾ ਕੁਛ, ਮਿਹਨਤ ਪੱਲੇ ਪੈ ਜੇ ਕੁਛ।
ਕੀ ਮੰਗ ਕਰਦੇ ਆ ਸਰਕਾਰ?
ਮੰਗ ਮੈਂ ਇਹੀ ਕਰਦਾ ਵੀ ਚੱਲ ਇਹ ਲਾ ਕੇ ਪੱਖਾ ਪਾਣੀ ਪੂਣੀ ਕਢਾਉਣ, ਨਹੀਂ ਤਾਂ ਫਿਰ ਕੋਈ ਮੁਆਵਜ਼ਾ ਦਿੱਤਾ ਜਾਵੇ। ਫਸਲ ਲੱਗੀ ਲੱਗੀ ਸਾਰੀ ਖਰਾਬ ਹੋ ਗਈ।
ਜ਼ਮੀਨ ਆਪਦੀ ਹੈ ਤੁਹਾਡੀ?
ਜਿਵੇਂ ਠੇਕੇ ਤੇ ਮੇਰੇ ਕੋਲੇ 62,000 ਨੂੰ ਠੇਕਾ ਹੈ ਕਿੱਲੇ ਦਾ।
ਐਮਐਲਏ ਸਾਹਿਬ ਤੇ ਹੋਰ ਅਧਿਕਾਰੀ ਆਏ ਸੀ ਅੱਜ, ਤੋਂ ਉਹਨਾਂ ਨਾਲ ਹੋਈ ਸੀ ਗੱਲਬਾਤ?
ਕਿੱਥੇ ਆਏ ਆ, ਸਾਨੂੰ ਤਾਂ ਮਿਲੇ ਨਹੀਂ ਕੋਈ। ਉਹ ਸੂਏ ਤੋਂ ਆ ਕੇ ਮੁੜ ਗਏ ਹੋਣਗੇ। ਕੱਲ ਤਾਂ ਕੋਈ ਆਇਆ ਨਹੀਂ, ਅੱਜ ਨਹੀਂ ਕੋਈ ਆਇਆ, ਅਸੀਂ ਤਾਂ ਵੇਖਿਆ ਨਹੀਂ ਕੋਈ ਆਇਆ। ਆਏ ਸੀ ਅੱਜ? ਅਸੀਂ ਨਹੀਂ ਵੇਖਿਆ ਕਦੋਂ ਆਏ ਆ। ਅਸੀਂ ਤਾਂ ਇੱਥੇ ਵਾਹਨ 'ਚ ਹੀ ਤੁਰੇ ਫਿਰਦੇ ਆ।
ਨਾਮ ਤੇ ਕਿਹੜਾ ਡਿਪਾਰਟਮੈਂਟ ਹੈ?
ਮੈਂ ਜੀ ਹਾਊਸ ਸਰਜਨ ਹਾਂ ਸਿਵਲ ਹਸਪਤਾਲ ਬਠਿੰਡਾ ਤੋਂ। ਸਾਨੂੰ ਇੱਥੇ ਜਦੋਂ ਵੀ ਪਤਾ ਲੱਗਿਆ ਕਿ ਪਾਣੀ ਕਰਕੇ ਦਿੱਕਤ ਇੰਨੀ ਆ ਰਹੀ ਹੈ ਤਾਂ ਸਾਡੀ ਡਿਊਟੀ ਲਾਈ ਗਈ ਡਿਪਾਰਟਮੈਂਟ ਵੱਲੋਂ, ਮਹਿਕਮੇ ਵੱਲੋਂ, ਤੇ ਅਸੀਂ ਪਹੁੰਚੇ। ਕੱਲ੍ਹ ਵੀ ਆਏ ਸੀਗੇ ਤੇ ਅਸੀਂ ਅੱਜ ਵੀ ਆਏ ਹੈਗੇ। ਇੱਥੇ ਲੋਕਾਂ ਨੂੰ ਦਿੱਕਤ ਆ ਰਹੀ ਹੈ ਜਿਹਦੇ ਨਾਲ ਪਾਣੀ ਦੇ ਰੈਸ਼ ਵਗੈਰਾ ਹੋ ਰਹੇ ਆ, ਲੱਤਾਂ ਦੇ ਰੈਸ਼, ਇਨਫੈਕਸ਼ਨ ਵਗੈਰਾ, ਹੋਰ ਕੱਟ ਵਗੈਰਾ ਵੱਜੇ ਨੇ ਪਾਣੀ ਕਰਕੇ, ਜਾਂ ਬੁਖਾਰ ਹੋਇਆ, ਪੇਟ ਦੀ ਦਿੱਕਤ ਆ ਰਹੀ ਹੈਗੀ। ਉਹਦੇ ਕਰਕੇ ਅਸੀਂ ਕੈਂਪ ਲਾਇਆ ਹੈਗਾ ਤੇ ਇਹਨਾਂ ਨੂੰ ਸਹੂਲਤਾਂ ਦੇ ਰਹੇ ਹਾਂ ਆਪਣੇ ਲੋਕਾਂ ਨੂੰ, ਤਾਂ ਕਿ ਉਹਨਾਂ ਨੂੰ ਦਿੱਕਤ ਨਾ ਆਵੇ, ਹੋਰ ਪੇਟ ਦੀ ਦਿੱਕਤ, ਸਰੀਰ ਦੀ ਦਿੱਕਤ ਨਾ ਆਵੇ।
ਕਿੰਨੇ ਕੁ ਮਰੀਜ਼ ਨੇਗੇ ਜਿਹੜੇ ਇਸ ਤਰ੍ਹਾਂ ਦੇ ਆ ਰਹੇ ਨੇ ਤੁਹਾਡੇ ਕੋਲ?
ਅਸੀਂ ਜੀ ਘੱਟੋ ਘੱਟ ਮਤਲਬ ਅੱਜ ਦੇ ਦਿਨ 'ਚ 30-40 ਤਾਂ ਦੇਖ ਚੁੱਕੇ ਹਾਂ। ਕੱਲ੍ਹ ਵੀ ਲੋਕਾਂ ਦੇ ਸੱਟ ਫੇਟ ਵੱਜੀ ਪਾਣੀ ਦੇ ਵਿੱਚ ਤੁਰਦੇ ਫਿਰਦਿਆਂ ਦੇ, ਤੇ ਉਹਨਾਂ ਦਾ ਵੀ ਅਸੀਂ ਸਾਡੇ ਕੋਲ ਹੈਗਾ ਸਾਰਾ ਸਮਾਨ ਹੈਗਾ, ਪੇਟ ਦਾ ਸਮਾਨ, ਤੇ ਸਾਡੇ ਨਾਲ ਹੋਰ ਸਾਰੇ ਆਏ ਹੋਏ ਨੇ worker, ASHA worker, anganwadi worker, nursing, pharmacy worker, ਸਭ ਸਾਡਾ ਇੱਥੇ ਸਟਾਫ ਹੈਗਾ ਜੀ।
ਕੋਈ ਸੀਰੀਅਸ ਤਾਂ ਨਹੀਂ ਆਇਆ ਜਿਸ ਨੂੰ ਰੈਫਰ ਵਗੈਰਾ ਕੀਤਾ ਹੋਵੇ ਜਾਂ ਹਸਪੀਟਲ?
ਸੀਰੀਅਸ ਵਗੈਰਾ ਹਜੇ ਸਾਡੇ ਕੋਲ ਇੱਥੇ ਕੋਈ ਨਹੀਂ ਆਇਆ ਜੀ।
ਐਂਬੂਲੈਂਸ ਦਾ ਇੰਤਜ਼ਾਮ ਹੈਗਾ?
ਐਂਬੂਲੈਂਸ ਦਾ ਹੈਗਾ ਆਪਣੇ ਕੋਲ ਸਾਰਾ, ਮਤਲਬ ਪੂਰਾ ਸਮਾਨ ਹੈਗਾ ਆਪਣੇ ਕੋਲ ਐਮਰਜੈਂਸੀ ਵਾਲਾ।
ਕਦੋਂ ਤੱਕ ਜਾਰੀ ਰਹੂਗਾ ਇਹ ਕੈਂਪ?
ਜਦੋਂ ਤੱਕ ਜੀ ਲੋਕਾਂ ਨੂੰ ਲੋੜ ਹੈ ਉਦੋਂ ਤੱਕ ਅਸੀਂ ਹੈਗੇ ਹਾਂ, ਇੱਥੇ ਹੈਗੇ ਹਾਂ।
ਠੀਕ।